ਕਰਨਵਾਲ ਇੰਗਲੈਂਡ ਪਿੰਦਾ ਇਟਲੀ, ਠੀਕ ਹੈ ਜੀ। ਰੁਪਿੰਦਰ ਦੋਦਾ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ ਤੇ ਦੂਜੇ ਪਾਸੇ ਰੁਪਿੰਦਰਾ ਤੇਰੇ ਤੇ 500 ਰੁਪਈਆ ਜਸਕੀਰਤ USA, ਆ ਦਵਿੰਦਰ ਸਰਪੰਚ ਚੈੜੀਆਂ, ਮਾਲ ਬ੍ਰਦਰ ਐਂਡ ਸੰਜ ਮਾਨ ਖੇੜੀ ਵਾਲਿਆਂ ਦਾ 500 ਰੁਪਈਆ ਪਾਈ ਹੋਈ ਕਬੱਡੀ ਦੇ ਬਿੱਲਾ। ਆਓ ਵੇਖਾਂਗੇ ਮੁਕਾਬਲਾ, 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 ਬੱਲੇ ਬੱਲੇ ਹੋ ਗਈ ਮਿੱਤਰੋ। ਆਓ ਖੜਕਾ ਦੜਕਾ ਦੋਦੇ ਵਾਲਾ ਰੁਪਿੰਦਰ। ਜੱਗੂ ਨੇ ਇੱਕ ਜੱਫਾ ਲਾਤਾ, ਜੱਗੂ ਦੇ ਦੋ ਜੱਫਿਆਂ ਤੇ ਬਾਈ ਗੁਰਿੰਦਰ USA, ਬਾਈ ਬਹਾਦਰ ਅਮਰੀਕਾ, ਬਾਈ ਢੋਲਾ USA, ਬਾਈ ਗੌਰਵ ਚੈੜੀਆਂ, ਪ੍ਰਦੀਪ ਕੈਨੇਡਾ, ਬਾਈ ਦਰਸ਼ਨ ਗਰੀਸ ਤੇ ਬਾਈ ਦਿਨੇਸ਼ ਰਾਮ ਵੱਲੋਂ। ਆਓ ਕਹਿੰਦੇ ਦੋ ਜੱਫਿਆਂ ਦਾ 5100 ਆਇਆ ਜੱਗੂਆ।
ਹਰੀਗੜ੍ਹ ਵੱਲੋਂ 2100 ਦੀਆਂ ਪੈਣਗੀਆਂ ਮੇਰੇ ਮਿੱਤਰੋ, ਔਰ 2100 ਦਾ ਇੱਕ ਜੱਫਾ ਜਿਹੜਾ ਵੀ ਲਾ ਗਿਆ 3100 ਦਾ ਇੱਕ ਜੱਫਾ ਹੋਵੇਗਾ। ਲਓ ਸਾਹਮਣੇ ਪਈ ਹੋਈ ਰੇਡ।
ਤੇ ਮਨਦੀਪ ਇਟਲੀ ਵੱਲੋਂ ਜਿਹੜਾ ਕੋਈ ਸੁੱਖੇ ਨੂੰ ਜੱਫਾ ਲਾ ਗਿਆ 1000 ਰੁਪਈਆ ਹੋਣਾ ਹੈ। ਲੈ ਵੀ ਮਨਦੀਪ ਇਟਲੀ ਵੱਲੋਂ ਜੱਗੂ ਦੇ ਦੋ ਜੱਫੇ, ਇੱਕ ਹੋ ਗਿਆ, ਇੱਕ ਰਹਿੰਦਾ, 1000 ਹੈ।
ਹਰੀਗੜ੍ਹ ਨਾਲ ਬਿੰਦਰ ਸਾਡਾ ਵੀਰ ਗੋਰਾ ਬਾਈ, ਦੁੱਲਾ ਬਾਈ, ਉਹਨਾਂ ਵੱਲੋਂ 1000 ਰਸਾਲੂ ਵਾਲੇ ਗੋਰੇ ਲਈ ਪੋਤਾ ਕੀਤਾ ਗਿਆ ਹੈ।
ਸਾਡੇ
ਔਰ ਰੁਪਿੰਦਰ ਦੋਦੇ ਦੀਆਂ ਤਿੰਨ ਕਬੱਡੀਆਂ 2100 ਦੀਆਂ। ਆਹ ਦੂਜੀ ਕਬੱਡੀ ਮੇਰੇ ਮਿੱਤਰੋ ਖੇਡ ਮੈਦਾਨ 'ਚ ਰੁਪਿੰਦਰ ਦੋਦੇ ਵਾਲਾ ਪਾਉਂਦਾ ਹੋਇਆ।
ਤੇ ਗੁਰਮੀਤ USA ਵੱਲੋਂ ਰੁਪਿੰਦਰਾ ਇੱਕ ਕੌਡੀ ਰਹਿੰਦੀ ਹੈ 1000 ਦੀ ਤੇਰੀ, ਅਗਲੀ ਕੌਡੀ ਤੇ 1000 ਤੈਨੂੰ ਫੜਾ ਦਿੱਤਾ ਜਾਣਾ ਹੈ। ਸਾਹਮਣੇ ਦੁੱਲਾ ਕਬੱਡੀ ਪਾਉਣ।
2100 ਦੀ ਤੀਜੀ ਕਬੱਡੀ ਦੋਦੇ ਵਾਲਾ ਰੁਪਿੰਦਰ ਮੇਰੇ ਵੀਰੋ, ਉਹ ਕਬੱਡੀ ਦਾ ਟਾਰਨੇਡੋ ਅੱਜ ਚੈੜੀਆਂ ਦੇ ਫੋੜਾਂ ਤੇ ਕਬੱਡੀਆਂ ਪਾਉਂਦਾ ਮੇਰੇ ਮਿੱਤਰੋ। ਉਧਰ ਸਾਡਾ ਵੀਰ ਪਰਮਿੰਦਰ ਪਹਿਲਵਾਨ ਡੋਮ ਛੜੀ, ਉਹਨਾਂ ਵੱਲੋਂ ਵੀ ਤਿੰਨ ਕਬੱਡੀਆਂ ਹੁਣ ਦੋਦੇ ਵਾਲੇ ਦੀਆਂ 2100 ਦੀਆਂ ਪੈ ਬਾਈ ਦੁੱਲਾ ਬਾਈ, ਉਹਨਾਂ ਵੱਲੋਂ 5100 ਦੀਆਂ ਤਿੰਨ ਪਹਿਲੀ ਕਬੱਡੀ ਆ 5100 ਵਾਲੀ ਤੇ ਪਰਮਿੰਦਰ ਪਹਿਲਵਾਨ ਡੂਮ ਛੜੀ ਉਹਨਾਂ ਵੱਲੋਂ 2100, 7200 ਵਾਲੀ ਪਹਿਲੀ ਕਬੱਡੀ ਸਮੇਂ ਖੇਡ ਮੈਦਾਨ ਚ ਰੁਪਿੰਦਰ ਦੀ ਪੈਂਦੀ ਹੋਈ ਹੈ।
ਪਰਮਵੀਰ ਤੇ ਇੰਦਰਵੀਰ ਵੱਲੋਂ ਵੀ ਦੋ ਕੌਡੀਆਂ ਜਿਹੜੀਆਂ 1000 ਦੀਆਂ ਹੈ। ਰਾਜਾ ਇੱਕ ਪੈ ਗਈ ਤੇ ਇੱਕ ਬਾਕੀ ਹੈ, ਇੱਕ ਪੈ ਗਈ ਤੇ ਇੱਕ ਬਾਕੀ ਹੈ। ਚਲੋ ਗੱਭਰੂਆ ਪਾ ਕਬੱਡੀ।
ਹਾਂਜੀ, ਜਿਹੜੀਆਂ ਹੁਣ ਦੋ ਕਬੱਡੀਆਂ ਰਹਿੰਦੀਆਂ ਰੁਪਿੰਦਰ ਦੋਦੇ ਦੀਆਂ, ਸੁਖਪ੍ਰੀਤ ਹਰੀਗੜ੍ਹ, ਬਿੰਦਰ ਸਗਤਪੁਰਾ ਗੋਰਾ ਤੇ ਦੁੱਲੇ ਵੱਲੋਂ 11,000 ਦੀਆਂ ਮੇਰੇ ਮਿੱਤਰੋ। ਆ 11,000 ਵਾਲੀ ਪਹਿਲੀ, ਉਹ ਦੇਖੋ ਦੁੱਲਾ ਬਿੱਲਾ ਤੇ ਦੂਸਰੇ ਬੰਨੇ ਰੁਪਿੰਦਰ ਔਰ ਨੰਬਰ ਰੁਪਿੰਦਰ ਦਾ।
ਤੇ ਰਾਜੇ 1000 ਰੁਪਇਆ ਫੜ ਲਿਆ ਜਵਾਨਾ। ਕਰਨਵਾਲ ਇੰਗਲੈਂਡ ਸੁੱਖੇ ਬਨੂੜ ਦੀ ਹੋਣ ਵਾਲੀ 1000 ਦੀ ਆ ਪੈਸੇ ਫੜੇ ਜੱਗੂ ਦੀ ਆਪਣੇ ਅੱਗੋਂ।
ਸੁਖਪ੍ਰੀਤ ਬਿੰਦਰ ਗੋਰਾ ਦੁੱਲਾ ਉਹਨਾਂ ਵੱਲੋਂ 11,000, ਪਰਮਿੰਦਰ ਡੂਮਛੜੀ ਤੇ ਗੁਰਿੰਦਰ ਇਟਲੀ ਵੱਲੋਂ 4100, 15,000 ਦੀ ਕਬੱਡੀ ਮੇਰੇ ਮਿੱਤਰੋ। ਆ ਇੱਕ ਜਿਹੜੀ ਦੋਦੇ ਵਾਲੇ ਰੁਪਿੰਦਰ ਦੀ ਪੈਣੀ ਹੈ। ਲਓ ਦੇਖੋ, ਇੱਕ ਬੰਨੇ ਹੈਪੀ, ਦੂਜੇ ਬੰਨੇ ਰੁਪਿੰਦਰ।
ਏ 15,000, 15,000 ਰਾਜੇ ਫੜ ਲੈ। ਅਰਪਿੰਦਰ ਦੋਦੇਵੜ ਦਾ 15 15, ਅਗਲੀਆਂ ਤਿੰਨ 21 ਦੀਆਂ ਸਵਾਰਿਆ। 15,000 ਰਾਜੇ ਨੂੰ ਫੜਾ ਦੇ। ਸਾਹਮਣੇ ਕਬੱਡੀ ਪਾਉਣ ਦੇ ਲਈ ਸੁੱਕੇ ਕਬੱਡੀ ਪਾਉਣ ਦੇ ਲਈ
ਲਓ ਜੀ, 21,000 ਦੀ ਪਹਿਲੀ ਕਬੱਡੀ ਮੇਰੇ ਮਿੱਤਰੋ, ਭਾਈ ਸੁਖਪ੍ਰੀਤ ਅਲੀਗੜ੍ਹ, ਬਿੰਦਰ ਸੰਗਤਪੁਰਾ, ਗੋਰਾ ਸਾਡਾ ਵੀਰ ਨਾਲ ਦੁੱਲਾ, ਉਹਨਾਂ ਵੱਲੋਂ 21,000 ਦੀ ਪਹਿਲੀ ਕਬੱਡੀ ਆ ਦੋਦੇ ਵਾਲਾ ਰੁਪਿੰਦਰ ਪਾਉਣ ਦੇ ਲਈ ਖੇਡ ਮੈਦਾਨ 'ਚ ਵਧਿਆ। ਲਓ ਦੇਖੋ, ਜੈ ਜਫਾ ਲੱਗਿਆ, ਕੱਢ ਲਓ 21,000, ਪਾਓ ਗੱਭਰੂਆ।
ਤੇ ਸੁਖਪ੍ਰੀਤ ਹਰੀਕੇ ਦੜਬੇ ਵਾਲਾ ਛਾਲਾਂ ਮਾਰਦਾ। ਆਓ ਹਰੀਕੇ ਦੜਬੇ ਵਾਲਾ ਛਾਲਾਂ ਮਾਰਦਾ ਬਈ ਵਾਹ। ਤੇ ਮਨੀ ਧੂੜ ਦਾ ਇਸ਼ਾਰਾ ਹੋ ਗਿਆ ਕਿ ਮੁਕਾਬਲਾ ਸਮਾਪਤ ਹੈ। ਇਸ ਮੁਕਾਬਲੇ ਚੋਂ ਮੇਰੇ ਵੀਰੋ ਧਨੌਰੀ ਦੀ ਟੀਮ ਜਿਹੜੀ ਫਸਟ ਹੈ, ਸਾਡੀ ਜ਼ਿੰਦਗੀ ਦਾ ਮਾਣ।
ਉਹ ਰੀਝ ਪੂਰੀ ਹੋ ਗਈ ਮਿੱਤਰਾਂ ਦੀ।
ਬੰਟੀ 9 ਕਬੱਡੀਆਂ 9, hello 9 ਕਬੱਡੀਆਂ 9 ਨੰਬਰ ਅਰਪਿੰਦਰ ਦੋਦਾ ਬੈਸਟ ਰੇਡਰ ਹੈ, ਟੀਮ ਦੀ ਸਹਿਮਤੀ ਨਾਲ ਗੋਰਾ।
ਕਾਕਾ ਸਰਪੰਚ USA,
ਘੇਰਾ ਘੇਰਾ ਥੋੜਾ ਖੁੱਲਾ ਕਰ ਲਓ ਜੀ।
ਉਹ ਤੁਹਾਡੇ ਕੋਲ ਹੀ ਆ, ਘੇਰਾ ਖੁੱਲਾ ਕਰ ਲੋ। ਕਿੰਨਾ ਜ਼ੋਰ ਲੱਗਿਆ ਖੇਡ ਕੇ। ਇੱਕ ਮਿੰਟ ਵੀਰੇ ਗੁਰਿੰਦਰ, ਯਾਰ ਇਹਨਾਂ ਦਾ ਬਹੁਤ ਜ਼ੋਰ ਲੱਗਿਆ ਹੋਇਆ ਹੈ, ਤੰਗ ਨਾ ਕਰੋ, ਪਿਆਰ ਨਾਲ ਫੋਟੋ ਖਿੱਚ ਲਓ।
ਹੈਲੋ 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 ਹੈਲੋ, ਹਾਂ ਬਾਈ ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਅਸੀਂ ਇੱਕੇ ਚੀਜ਼, ਬਾਈ ਜੀ, ਬਾਈ ਬਸ ਕਰੋ। ਅਸੀਂ ਬਹੁਤ।